ਦੇ ਕਰੀਬ ਮੈਸੀ ਟਰੈਕਟਰ, ਜਮਾ ਨਵੀਂ ਕੰਡੀਸ਼ਨ ਦੋਸਤੋ, ਦੇਖ ਸਕਦੇ ਹੋ ਜੀ। ਪੂਰਾ ਐ ਤਿਆਰ ਕੀਤਾ ਪਿਆ ਜੀ, ਮਤਲਬ ਤਿਆਰ ਨਹੀਂ, ਸਾਰਾ ਓਰੀਜਨਲ ਹੈ ਜੀ ਟਰੈਕਟਰ। ਨਵਾਂ ਟਰੈਕਟਰ ਕਹਿ ਸਕਦੇ ਹਾਂ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਤੇ ਅਠਾਰਾਂ ਮਾਡਲ ਹੈ ਜੀ, ਚਾਰ ਲੱਖ ਅਠਾਨਵੇਂ ਹਜ਼ਾਰ ਰੇਟ ਹੈ ਜੀ ਇਹਦਾ। ਦੇਖੋ ਜੀ, ਬਹੁਤ ਹੀ ਸ਼ਾਨਦਾਰ ਹੈ ਮੈਸੀ ਜੀ, ਪਚਾਨਵੇਂ ਸੌ ਮੈਸੀ ਜੀ, ਬਹੁਤ ਹੀ ਸ਼ਾਨਦਾਰ ਟਰੈਕਟਰ ਹੈ ਜੀ, ਦੇਖ ਸਕਦੇ ਹੋ ਜੀ। ਆਹ ਇੱਕ ਬਾਈ ਖੜਾ, ਬਾਕੀ ਬਾਈ ਆਹ ਜਾਣਕਾਰੀ ਆਹ ਦੇਊਗਾ ਬਾਈ। ਹਾਂ ਬਾਈ, ਦੱਸੋ ਬਾਈ ਮੰਡੀ ਬਾਰੇ, ਕਿੱਥੇ ਮੰਡੀ ਇਹ?
ਆਹ ਮੰਡੀ ਵੀਰੇ, ਆਹ ਸਬਜ਼ੀ ਮੰਡੀ ਦੇ ਨਾਲ ਹੀ ਹੈ ਜੀ।
ਬਾਈ ਮਾੜਾ ਤੇਜ਼ ਬੋਲ ਜਾ, ਇਹ ਕੱਟ ਦਿਆਂਗੇ।
ਸਬਜ਼ੀ ਮੰਡੀ ਦੇ ਨਾਲ ਹੈ ਵੀਰੇ ਇਹ।
ਅੱਛਾ, ਤੇ ਇੱਥੇ ਕਿਸ ਤਰ੍ਹਾਂ ਟਰੈਕਟਰ ਟਰੈਕਟਰ ਆਉਂਦੇ ਨੇ?
ਹਾਂ, ਸਬਜ਼ੀ ਮੰਡੀ ਦੇ ਨਾਲ ਹੀ ਹੈ। ਟਰੈਕਟਰ ਇੱਥੇ ਬਹੁਤ ਵਧੀਆ ਆਉਂਦੇ ਆ ਜੀ, ਜਮਾਂ ਨਵੀਂ ਕੰਡੀਸ਼ਨ ਦੇ ਆਉਂਦੇ ਆ।
ਠੀਕ ਹੈ। ਆਹ ਲਓ ਜੀ ਬਾਈ ਸੋਨਾਲੀਕਾ, ਆਪਾਂ ਦੱਸਦੇ ਹਾਂ ਬਾਈ ਨੂੰ। ਦੇਖੋ ਬਾਈ ਯਾਰ, ਸੋਨਾਲੀਕਾ ਟਰੈਕਟਰ ਦੇਖ ਸਕਦੇ ਹੋ, ਐਨ ਸ਼ਾਨਦਾਰ ਟਰੈਕਟਰ ਹੈ। ਦੇਖੋ ਬਾਈ, ਜਮਾਂ ਹੀ ਨਵਾਂ ਗਾ। ਇਹਦਾ ਮਾਡਲ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਇਹਦਾ ਪ੍ਰਾਈਸ ਵੀ ਦੱਸਦੇ ਹਾਂ। ਠੀਕ ਹੈ ਜੀ, ਪੰਦਰਾਂ ਮਾਡਲ ਹੈ ਜੀ ਇਹ ਟਰੈਕਟਰ, ਨਵੇਂ ਟਾਇਰ ਨੇ, ਜਮਾਂ ਨਵੇਂ ਨਵਾਂ ਗਾ। ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਨਵਾਂ ਚੈਨਲ ਹੈ ਜੀ, ਸਬਸਕ੍ਰਾਈਬ ਕਰ ਲਿਓ। ਦੇਖੋ ਵੀਰ ਜੀ ਟਰੈਕਟਰ ਦੇਖੋ ਜੀ, ਹਰ ਤਰ੍ਹਾਂ ਦਾ ਟਰੈਕਟਰ ਆ ਮੰਡੀ ਦੇ ਵਿੱਚ ਤੁਸੀਂ ਪਾਓਗੇ ਜੀ। ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਭਾਰੀ ਮੰਡੀ ਲੱਗਦੀ ਹੈ ਜੀ, ਹੈਵੀ ਮੰਡੀ ਕਹਿ ਸਕਦੇ ਹਾਂ ਜੀ, ਪੂਰੀ ਭਾਰੀ ਮੰਡੀ ਲੱਗਦੀ ਹੈ। ਮੈਂ ਜ਼ੂਮਿੰਗ ਕਰਕੇ ਦਿਖਾਉਣਾ ਜੀ ਤੁਹਾਨੂੰ ਜੀ। ਆਪਣਾ ਨਵਾਂ ਚੈਨਲ ਹੈ ਜੀ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਹੋ ਜਿਹੀਆਂ ਵੀਡੀਓ ਦੇਖਣ ਲਈ ਇੱਥੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਦੇਖ ਸਕਦੇ ਹੋ ਜੀ, ਆਹ ਦੇਖੋ ਜੀ ਟਰੈਕਟਰ, ਹਰ ਇੱਕ ਟਰੈਕਟਰ ਤੁਹਾਨੂੰ ਮਿਲੂਗਾ ਜੀ ਇੱਥੇ। ਆਹ ਸਵਰਾਜ ਸੱਤ ਸੌ ਪੈਂਤੀ ਦੇਖੋ ਜੀ, ਸਿਰਫ ਦੋ ਦਸ ਦਾ ਜੀ, ਜਮਾਂ ਨਵਾਂ ਪਿਆ, ਟਾਇਰ ਟੂਰ ਜਮਾਂ ਜੈਨੂਅਨ ਪਏ ਹੈ ਜੀ, ਜਮਾਂ ਨਵੇਂ ਟਾਇਰ ਪਏ ਹੈ ਜੀ, ਦੇਖ ਸਕਦੇ ਹੋ ਜੀ। ਉੱਨੀ ਸੌ ਸਤਾਨਵੇਂ ਮਾਡਲ ਹੈ ਜੀ। ਠੀਕ ਹੈ ਜੀ। ਦੇਖੋ ਵੀਰੇ, ਤੁਹਾਨੂੰ ਇੱਥੇ ਹਰ ਕੰਡੀਸ਼ਨ ਦੇ ਟਰੈਕਟਰ ਮਿਲ ਜਾਣਗੇ ਜੀ। ਤੁਸੀਂ ਪਤਾ ਲਿਖ ਲਓ ਜੀ, ਪੈਟਰੋਲ ਪੰਪ ਦੇ ਸਾਹਮਣੇ ਬਰਨਾਲਾ ਮੰ ਪੈਟਰੋਲ ਪੰਪ ਦੇ ਸਾਹਮਣੇ ਗਲੀ ਜਾਂਦੀ ਹੈ ਜੀ, ਤੇ ਬਰਨਾਲਾ ਸਬਜ਼ੀ ਮੰਡੀ ਦੇ ਕੋਲ ਹੈ ਜੀ। ਠੀਕ ਹੈ ਜੀ, ਅਨਾਜ ਮੰਡੀ ਕਹਿ ਸਕਦੇ ਹਾਂ, ਸਬਜ਼ੀ ਮੰਡੀ ਦੇ ਕੋਲ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਤੁਹਾਨੂੰ ਇੱਥੇ ਹਰ ਪ੍ਰਕਾਰ ਦਾ ਟਰੈਕਟਰ ਮਿਲੂਗਾ ਜੀ। ਦੇਖੋ ਜੀ ਬਾਈ ਯਾਰ, ਇੱਕ ਨਾ ਇਹ ਨਵਾਂ ਚੈਨਲ ਹੈ ਆਪਣਾ, ਤੁਸੀਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਆਪਣਾ ਇਹ ਨਵਾਂ ਚੈਨਲ ਹੈ ਜੀ, ਤੇ ਇਹ 'ਤੇ ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ ਇਸ ਤਰ੍ਹਾਂ ਦੀਆਂ ਟਰੈਕਟਰਾਂ ਦੀਆਂ ਜੀ। ਇਸ ਕਰਕੇ ਆਪਣੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਦੇਖ ਸਕਦੇ ਹੋ, ਜਮਾਂ ਨਵੇਂ ਨਵੇਂ ਟਰੈਕਟਰ ਹੈ ਜੀ।